ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਐਸਜੀਪੀਸੀ ਦੇ ਉੱਤੇ ਇਲਜ਼ਾਮ ਲਗਾ ਰਿਹਾ ਹੈ ਕਿ ਇੱਕ ਢਾਡੀ ਜਥਾ ਜੋ ਕਿ ਭਾਈ Amritpal ਸਿੰਘ ਦੇ ਹੱਕ ਦੇ ਵਿੱਚ ਬੋਲਦਾ ਹੈ, ਉਸ ਦੇ ਉੱਪਰ ਐਸਜੀਪੀਸੀ ਨੇ 50,000 ਦਾ ਜੁਰਮਾਨਾ ਲਗਾ ਦਿੱਤਾ ਜਾਂਦਾ। ਜਿਸ ਨੂੰ ਲੈ ਕੇ ਹੁਣ ਐਸਜੀਪੀਸੀ ਅਤੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ ਕਿ ਜੋ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਨੌਜਵਾਨ ਢਾਡੀ ਜਥੇਦਾਰ ਨਾਮ ਨਹੀਂ ਲੈ ਰਿਹਾ, ਲੇਕਿਨ ਉਹ ਐਸਜੀਪੀਸੀ ਦੇ ਉੱਪਰ ਇਲਜ਼ਾਮ ਲਗਾ ਰਿਹਾ ਹੈ। ਉਹਨਾਂ ਕਿਹਾ ਕਿ ਐਸਜੀਪੀਸੀ ਨੇ ਕਿਸੇ ਵੀ ਢਾਡੀ ਜਥੇ ਨੂੰ Amritpal ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਜੁਰਮਾਨਾ ਨਹੀਂ ਲਗਾਇਆ। ਐਸਜੀਪੀਸੀ Amritpal ਸਿੰਘ ਦਾ ਵਿਰੋਧ ਨਹੀਂ ਕਰਦੀ, ਸਗੋਂ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਿੰਘਾਂ ਦੇ ਲਈ ਵੀ ਐਸਜੀਪੀਸੀ ਸੰਘਰਸ਼ ਕਰ ਰਹੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਬਾਹਰ ਲਿਆਂਦਾ ਜਾਵੇ।
ਇੱਕ ਢਾਡੀ ਜਥਾ ਮਿਲਿਆ, ਮੈਂ ਉਹਨਾਂ ਦਾ ਨਾਮ ਤੇ ਨਹੀਂ ਲਵਾਂਗਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੌਬ ਕਰ ਰਹੇ ਆ। ਉਹਨਾਂ ਨੇ ਭਾਈ Amritpal ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਤੇ 50,000 ਦਾ ਜੁਰਮਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਸ ਜਥੇ ਨੂੰ ਕੀਤਾ ਹੋਇਆ ਵੀ ਤੁਸੀਂ Amritpal ਸਿੰਘ ਦੇ ਹੱਕ ਦੇ ਵਿੱਚ ਕਿਉਂ ਖੜੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰਾ ਵੀਰ ਜਿਹਨੇ ਇੱਕ ਵੀਡੀਓ ਪਾਈ ਆ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਢਾਡੀ ਨੂੰ ਇਸ ਕਰਕੇ ਜੁਰਮਾਨਾ ਕੀਤਾ ਕਿ ਉਹ Amritpal ਜੀ ਦੇ ਹੱਕ 'ਚ ਬੋਲਿਆ। ਇਹ ਨਿਰਾ ਝੂਠ ਆ, ਕਿਉਂਕਿ ਪਹਿਲੀ ਗੱਲ ਤੇ ਉਸ ਵੀਰ ਨੂੰ ਉਹ ਨਾਂ ਕਲੀਅਰ ਕਰਨਾ ਚਾਹੀਦਾ ਸੀ ਜਿਸ ਜਥੇ ਦੀ ਉਹ ਗੱਲ ਕਰ ਰਿਹਾ। ਉਸ ਵੀਰ ਨੇ ਕਿਸੇ ਜਥੇ ਦਾ ਨਾਂ ਨਹੀਂ ਲਿਆ। ਪਹਿਲੀ ਗੱਲ ਤੇ ਕਿ ਜਿੰਨਾ ਭਾਈ Amritpal ਸਿੰਘ ਇਹਨਾਂ ਵੀਰਾਂ ਦਾ, ਓਨਾ ਉਹ ਸਾਡਾ ਵੀ ਆ, ਕਿਉਂਕਿ Amritpal ਸਿੰਘ ਦੀ ਅਸੀਂ ਤਾਂ ਸਿਫਤ ਕਰਦੇ ਹਾਂ, ਤਾਂ ਉਹਦੀ ਹਮਾਇਤ ਕਰਦੇ ਹਾਂ ਕਿ ਉਹਨੇ ਵਧੀਆ ਕਾਰਜ ਕੀਤਾ ਸੀ। ਉਹਨੇ ਜਿਹੜਾ ਬੱਚਿਆਂ ਨੂੰ ਅੰਮ੍ਰਿਤ ਸੰਚਾਰ ਦੀ ਲਹਿਰ ਨਾਲ ਜੋੜਿਆ ਸੀ, ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਲਹਿਰ ਵਿੱਢੀ ਸੀ। ਅਸੀਂ ਉਹਦੀ ਆਪ ਸਪੋਰਟ ਕਰਦੇ ਰਹੇ ਹਾਂ, ਇੱਥੋਂ ਤੱਕ ਕਿ ਉਹਦੇ ਦੇ ਕੇਸ ਵੀ ਲੜਦੇ ਰਹੇ ਹਾਂ। Amritpal ਦੀ ਜਦੋਂ ਅਸੀਂ ਆਪ ਸਪੋਰਟ ਕਰਦੇ ਹਾਂ, ਉਹਨਾਂ ਦੇ ਕੇਸ ਲੜਦੇ ਰਹੇ, ਤੇ ਅਸੀਂ ਉਹਨਾਂ ਦੇ ਨਾਂ ਸੁਣ ਕੇ ਵਿਰੋਧ ਕਿਉਂ ਕਰਾਂਗੇ? ਇਸ ਵੀਰ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਕਿਹੜਾ ਜਥਾ ਆ, ਉਸ ਜਥੇ ਦਾ ਬਕਾਇਦਾ ਨਾਂ ਲੈਣਾ ਚਾਹੀਦਾ ਸੀ। ਤੇ ਇਸ ਵੀਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਜਿੰਨੇ ਵੀ ਸਾਡੇ ਉਹ ਡਿਬਰੂਗੜ੍ਹ ਜੇਲ੍ਹ 'ਚ ਖੜੇ ਸੀ, ਉਹਨਾਂ ਦੀ ਸਪੋਰਟ ਕਰਦੀ ਰਹੀ ਆ, ਉਹਨਾਂ ਦੇ ਕੇਸ ਵੀ ਲੜਦੀ ਰਹੀ ਆ, ਉਹਨਾਂ ਦੀਆਂ ਮੁਲਾਕਾਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਕਰਦੀ ਰਹੀ ਆ। ਇਲੈਕਸ਼ਨਾਂ ਦਾ ਮਸਲਾ ਵੱਖਰਾ ਹੋ ਸਕਦਾ ਆ, ਨਾ ਅਸੀਂ ਕੋਈ ਸਿਆਸੀਆਂ ਤੇ ਨਾ ਹੀ ਅਸੀਂ ਸਿਆਸਤ 'ਚ ਕੋਈ ਇੰਟਰਸਟ ਲੈਂਦੇ ਆ, ਪਰ ਇਸ ਵੀਰ ਨੂੰ ਜੇ ਉਹਦਾ ਕੋਈ ਉਹਨੇ ਇਹਨੂੰ ਕੋਈ ਡਾਊਟ ਆ ਤੇ ਉਸ ਜਥੇ ਦਾ ਨਾਂ ਲਵੇ, ਅਸੀਂ ਉਹਦੀ ਤੁਹਾਨੂੰ ਰਿਪੋਰਟ ਵਿਖਾ ਦਿਆਂਗੇ ਕਿ ਕਿਉਂ ਉਹਨੂੰ ਜੁਰਮਾਨਾ ਕੀਤਾ, ਜੇ ਕਿਸੇ ਦਾ ਇਹਨੂੰ ਡਾਊਟ ਆ। ਪਰ ਇਸ ਵੀਰ ਨੇ ਕਿਸੇ ਦਾ ਨਾਂ ਨਹੀਂ ਲਿਆ। ਇਹਨੂੰ ਵੀਰ ਨੂੰ ਕਲੀਅਰ ਕਰਨਾ ਚਾਹੀਦਾ ਕਿ ਉਹ ਜਥਾ ਕਿਹੜਾ ਵਾ, ਤੇ ਉਹਨੂੰ ਨਾਲੇ ਘੋਖ ਕਰ ਲੈਣੀ ਚਾਹੀਦੀ ਹੈ ਕਿ ਉਹਨੂੰ ਜੁਰਮਾਨਾ ਕਿਉਂ ਹੋਇਆ।
ਅਸੀਂ Amritpal ਦੀ ਹੁਣ ਵੀ ਦਿਲੋਂ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ ਤੇ ਗਾਂਹ ਵੀ ਕਰਦੇ ਰਵਾਂਗੇ। ਜਿਹੜਾ ਵੀ ਸਿੱਖ ਕੌਮ ਨੂੰ ਸੇਧ ਦਊਗਾ, ਜਿਹੜਾ ਵੀ ਸਿੱਖ ਕੌਮ ਦੀ ਸੇਧ ਦੇ ਕੇ ਅੰਮ੍ਰਿਤ ਸੰਚਾਰ ਕਰੂਗਾ, ਬੱਚਿਆਂ ਨੂੰ ਚੰਗੇ ਕਾਰਜ ਲਈ ਲਾਊਗਾ, ਅਸੀਂ ਉਹਦੀ ਪਹਿਲਾਂ ਵੀ ਸਪੋਰਟ ਕਰਦੇ ਸੀ, ਗਾਂਹ ਵੀ ਕਰਦੇ ਰਵਾਂਗੇ। ਤੇ ਇਸ ਵੀਰ ਨੂੰ ਮੈਂ ਦੁਬਾਰਾ ਬੇਨਤੀ ਕਰਦਾ ਕਿ ਉਹ ਪਹਿਲਾਂ ਨਾਂ ਕਲੀਅਰ ਕਰੇ ਤੇ ਬਿਨਾਂ ਕਿਸੇ ਨਾਂ ਤੋਂ, ਬਿਨਾਂ ਕਿਸੇ ਕਾਰਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਨਾ ਜੋੜ ਕੇ ਇਹ ਗੱਲ ਵੇਖੀ ਜਾਵੇ। ਜੇ ਕਿਸੇ ਨੂੰ ਕੋਈ ਮਤਲਬ ਕੇਸ 'ਚ ਕਿਸੇ ਨੂੰ ਜੁਰਮਾਨਾ ਵਾਰਨਿੰਗ ਹੋਇਆ ਵੀ ਹੋਊ ਤਾਂ ਉਹ ਬਕਾਇਦਾ ਪੜਤਾਲ ਹੋਈ ਹੋਊਗੀ। ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਕਿਸੇ ਨੂੰ ਵੀ ਇਹ ਵੀਡੀਓ ਨਹੀਂ ਪਾਉਣੀ ਚਾਹੀਦੀ। ਭਾਈ ਅੰਮ੍ਰਿਤਪਾਲ ਸਿੰਘ ਜਿੰਨਾ ਕੁ ਇਹਨਾਂ ਵੀਰਾਂ ਦਾ ਓਨਾ ਸਾਡਾ ਵੀ ਆ ਤੇ ਗਾਂਹ ਵੀ ਰਹੇਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ।